ਇੱਕ ਬੀਬੀ ਸੀ, ਉਹਦਾ ਸਿਰ ਦਾ ਸਾਈਂ ਸੰਸਾਰ ਤੋਂ ਚਲੇ ਗਿਆ। ਹੁਣ ਲੜਕੀ ਜਵਾਨ ਸੀ, ਉਹਨੇ ਸੋਚਿਆ ਕਿ ਮੈਂ ਕਿਵੇਂ ਇਹਨੂੰ ਬੂਹੇ ਤੋਂ ਉਠਾਵਾਂ, ਕਿਵੇਂ ਵਿਆਹ ਕਰਾਂ, ਮੇਰੇ ਕੋਲ ਕੁਝ ਨਹੀਂ। ਤੋ ਇੱਕ ਡੇਰੇ ਤੇ ਚਲੇ ਗਈ, ਮਹਾਂਪੁਰਖਾਂ ਨੂੰ ਜਾ ਕੇ ਨਮਸਕਾਰ ਕੀਤੀ ਤੇ ਕਹਿਣ ਲੱਗੇ, ਆਓ ਬੀਬੀ ਜੀ। ਕਹਿਣ ਲੱਗੀ, ਜੀ ਮੇਰੀ ਲੜਕੀ ਜਵਾਨ ਆ ਤੇ ਸਿਰ ਦਾ ਸਾਈਂ ਹੈ ਨਹੀਂ ਤੇ ਮੇਰਾ ਹੱਥ ਬੜਾ ਤੰਗ ਆ, ਕਿਰਪਾ ਕਰੋ ਮੈਂ ਆਪਣੀ ਲੜਕੀ ਦੀ ਸ਼ਾਦੀ ਕਰਨੀ, ਬੱਚੀ ਦੀ ਸ਼ਾਦੀ ਕਰਨੀ ਆ, ਕੋਈ ਮੇਰੀ ਮਦਦ ਕਰ ਦਿਓ। ਤੇ ਬਾਬਿਆਂ ਨੇ ਪਹਿਲਾਂ ਹੀ ਉਹ ਮੰਤਰ ਜੰਤਰ ਲਿਖਿਆ, ਸ਼ਬਦ ਲਿਖਿਆ ਸੀ। ਕਹਿਣ ਲੱਗਾ, ਬੀਬੀ ਆਹ ਸ਼ਬਦ ਲੈ, ਆਹ ਮੰਤਰ ਪੜ੍ਹ, ਇਹ 200 ਵਾਰ ਰੋਜ਼ ਪੜ੍ਹਿਆ ਕਰੀਂ ਤੇ ਤੇਰਾ ਕੰਮ ਕਾਰਜ ਪ੍ਰਮਾਤਮਾ ਸਿੱਧ ਕਰ ਦੇਵੇਗਾ। ਬੀਬੀ ਬੜੀ ਹੈਰਾਨ ਹੋ ਗਈ ਕਿ ਮੈਂ ਤੇ ਸਮਝਿਆ ਸੀ ਕਿ ਕੋਈ ਮੇਰੀ ਸਹਾਇਤਾ ਕਰ ਦੇਣਗੇ ਤੇ ਇਹਨਾਂ ਮੈਨੂੰ ਸ਼ਬਦ ਫੜਾਤਾ। ਉਹ ਇੱਕ ਪਾਸੇ ਬਹਿ ਗਈ। ਜਦੋਂ ਬਹੁਤ ਸਾਰੀ ਸੰਗਤ ਇਕੱਠੀ ਹੋ ਗਈ ਨਾ, ਤੇ ਬਾਬਾ ਜੀ ਨੇ ਮੈਕ ਫੜ ਲਿਆ ਤੇ ਕਹਿਣ ਲੱਗੇ, ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਬੈਠੇ ਹੋ ਇਹ ਸਥਾਨ ਸੰਗਤ ਦੇ ਹਿਸਾਬ ਨਾਲ ਛੋਟਾ ਹੋ ਗਿਆ ਹੈ, ਸੰਗਤ ਜ਼ਿਆਦੀ ਆ, ਇਹ ਸਥਾਨ ਇਹ ਹਾਲ ਛੋਟਾ, ਆਪਾਂ ਬੜਾ ਵੱਡਾ ਇੱਕ ਹਾਲ ਹੋਰ ਬਣਾਉਣਾ, ਸੰਗਤ ਹੋਰ ਆ ਜਾ ਰਹੀ ਆ, ਤੇ ਤੁਸੀਂ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਦੇਵੋ ਤਾਂ ਕਿ ਹਾਲ ਬਣ ਜਾਏ। ਉਹ ਬੀਬੀ ਉੱਠੀ, ਕਹਿਣ ਲੱਗੀ, ਸਾਧ ਸੰਗਤ ਜੀ ਤੁਸੀਂ ਕੋਈ ਸੇਵਾ ਨਾ ਕਰਿਓ, ਮੈਂ ਇਕੱਲੀ ਹਾਲ ਬਣਾ ਦੇਵਾਂਗੀ, ਜਿਹਨੂੰ ਸ਼ਬਦ ਦਿੱਤਾ ਸੀ। ਸੰਗਤਾਂ ਬੜੀਆਂ ਹੈਰਾਨ ਹੋ ਗਈਆਂ ਵੀ ਇਕੱਲੀ ਬੀਬੀ ਕਹਿੰਦੀ ਲੱਖਾਂ ਕਰੋੜਾਂ ਰੁਪਇਆ ਇਕੱਲੀ ਲਾ ਦੇਵੇਗੀ। ਬੜੇ ਲੋਕ ਖੁਸ਼ ਹੋਏ। ਉਹ ਬੀਬੀ ਗਈ ਤੇ ਬਾਬਾ ਜੀ ਨੂੰ ਕਹਿਣ ਲੱਗੀ, ਬਾਬਾ ਜੀ ਆਹ ਸ਼ਬਦ ਲਵੋ, ਇਹਨੂੰ 200 ਵਾਰ ਰੋਜ਼ ਪੜ੍ਹਿਆ ਕਰੋ, ਤੁਹਾਡਾ ਹਾਲ ਬਣ ਜਾਏਗਾ। ਬਾਬਾ ਦੂਜਿਆਂ ਨੂੰ ਦੋ ਸ਼ਬਦ ਦੇ ਕੇ ਕਹਿੰਦਾ ਵੀ ਪੜ੍ਹ, ਤੇਰੇ ਕਾਰਜ ਸਿੱਧ ਹੋ ਜਾਣਗੇ, ਪਰ ਆਪ ਨੂੰ ਉਹਨੂੰ ਇਤਬਾਰ ਨਹੀਂ ਵੀ ਕਾਰਜ ਕਿਵੇਂ ਸਿੱਧ ਹੋਣਗੇ।